ਨਾਨਕ ਬਾਰ ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਡੇ ਦਰਬਾਰ ਦੇ ਵਿੱਚ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਦਰਗਾਹੀ ਅੰਮ੍ਰਿਤ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਲੱਖਾਂ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ। ਅੱਜ ਵੀ ਇਹਨਾਂ ਬਚਨਾਂ ਦੇ ਵਿੱਚੋਂ ਬੇਅੰਤ ਸਿੱਖਿਆ ਮਿਲਦੀ ਹੈ, ਸਮੱਤ ਮਿਲਦੀ ਹੈ। ਅੱਜ ਵੀ ਜਿਹੜੇ ਪ੍ਰੇਮੀ ਪਿਆਰ ਦੇ ਨਾਲ, ਸ਼ਰਧਾ ਨਾਲ ਸਰਵਣ ਕਰਦੇ ਆ, ਅੱਜ ਵੀ ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ ਬਚਨ ਸੁਣ ਕੇ। ਇੰਨਾ ਬਾਬਾ ਜੀ ਦੇ ਬਚਨਾਂ ਦੇ ਵਿੱਚ ਆਨੰਦ, ਇੰਨੀ ਸਮੱਤ ਹੈ। ਸੋ ਜਿਹੜੇ ਅੱਜ ਦਿਨ ਚੱਲ ਰਹੇ ਹਨ, ਉਹਦੇ ਇਸੇ ਹਫਤੇ ਦਸਾਂ ਦਿਨਾਂ ਦੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਲ੍ਹਾ ਛੱਡਿਆ। ਉਪਰੰਤ ਪਰਿਵਾਰ ਵਿਛੋੜਾ ਪਿਆ, ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪਾਈਆਂ, ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪਾਈਆਂ। ਪਰਿਵਾਰ ਵਿਛੋੜਾ ਜਦੋਂ ਪੈ ਗਿਆ, ਉਦੋਂ ਸਤਿਗੁਰਾਂ ਦੇ ਨਾਲ ਪੰਜ ਸੌ ਸਿੰਘ ਸੀ, ਨਾਲ ਚਾਰ ਸਾਹਿਬਜ਼ਾਦੇ, ਪਰਿਵਾਰ ਸਾਰਾ ਸੀ। ਪਰਿਵਾਰ ਵੱਖਰਾ ਵੱਖਰਾ ਹੋ ਗਿਆ ਸਾਰਾ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਦੇ ਨਾਲ ਇੱਕ ਪਾਸੇ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਨਾਲ ਵੱਡੇ ਸਾਹਿਬਜ਼ਾਦੇ ਪੰਜ ਪਿਆਰੇ ਇੱਕ ਪਾਸੇ। ਕੁਝ ਸਿੰਘ ਜਿੱਧਰ ਸਮਾਂ ਰਾਤ ਹਨੇਰਾ ਸੀ, ਜਿੱਧਰ ਵੀ ਕਿਸੇ ਨੂੰ ਰਸਤਾ ਮਿਲਿਆ ਨਿਕਲ ਗਏ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇਹ ਇਕੱਲੇ ਆ। ਸ਼ਾਮ ਦਾ ਟਾਈਮ ਹੈ, ਸੋਚਦੇ ਆ ਸਰਦੀਆਂ ਦੇ ਦਿਨ ਨੇ, ਉੱਤੋਂ ਬਰਸਾਤ ਹੋ ਰਹੀ ਹੈ ਕਿ ਕਿਤੇ ਨਾ ਕਿਤੇ ਰਾਤ ਕੱਟੀ ਜਾਵੇ। ਦੇਖਿਆ ਇੱਕ ਕੁੰਮਾ, ਜਿਹਨੂੰ ਮਾਸ਼ਕੀ ਕਹਿੰਦੇ ਸੀ, ਕੁੰਮਾ ਮਾਸ਼ਕੀ, ਉਹ ਮਿਲਿਆ, ਜਿਹਦਾ ਨਾਮ ਪਹਿਲਾਂ ਕਰਮਚੰਦ ਸੀ। ਉਹਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾਂਦਾ ਬਣਾਇਆ ਗਿਆ, ਕਰੀਮ ਬਖਸ਼ ਦਾ ਨਾਂ ਰੱਖ ਕੇ ਕੁੰਮਾ ਮਾਸ਼ਕੀ। ਉਹਨੂੰ ਪੁੱਛਿਆ ਕਿ ਅਸੀਂ ਰਾਤ ਕੱਟਣੀ ਹੈ। ਕੁੰਮਾ ਮਾਸ਼ਕੀ ਉਹਨੇ ਸੁਣਿਆ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਇਸ ਤਰ੍ਹਾਂ ਰਹਿ ਰਹੇ ਨੇ, ਸੰਗਤਾਂ ਨੂੰ ਤਾਰ ਰਹੇ ਨੇ, ਘੇਰਾ ਪਿਆ ਹੋਇਆ ਹੈ ਤੇ ਇਸ ਤਰ੍ਹਾਂ ਕਿਲ੍ਹਾ ਛੱਡਿਆ ਹੋਇਆ ਹੈ। ਦੇਖ ਕੇ ਜਦੋਂ ਬੱਚਿਆਂ ਦੇ ਰੂਹਾਨੀ ਚਿਹਰੇ ਦੇਖੇ, ਮਾਤਾ ਵੱਲ ਦੇਖਿਆ ਤੇ ਉਹਨੂੰ ਸ਼ੱਕ ਪਿਆ ਵੀ ਸ਼ਾਇਦ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਹੈ। ਬੇਨਤੀ ਕੀਤੀ ਕਿ ਮਾਤਾ ਜੀ, ਸ਼ਾਇਦ ਮੈਂ ਭੁੱਲਦਾ ਨਾ ਹੋਵਾਂ, ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਜੀ ਜਾਂ ਇਹ ਸਾਹਿਬਜ਼ਾਦੇ ਤਾਂ ਨਹੀਂ? ਕਹਿੰਦੇ ਹਾਂ, ਅਸੀਂ ਉਹੀ ਹਾਂ। ਕੁੰਮਾ ਮਾਸ਼ਕੀ ਇੰਨੀ ਸ਼ਰਧਾ ਦੇ ਨਾਲ ਨਮਸਕਾਰ ਮੱਥਾ ਟੇਕਿਆ ਅਤੇ ਆਪਣੀ ਝੁੱਗੀ ਵਿੱਚ ਲੈ ਕੇ ਗਿਆ। ਆਪ ਸਾਰੀ ਰਾਤ ਬਾਹਰ ਕੱਟੀ ਉਹ ਮਾਤਾ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਕੱਪੜੇ ਦੇ ਕੇ, ਨਿੱਘ ਦੇ ਕੇ, ਤੇ ਨਾਲ ਹੀ ਇੱਕ ਘਰ ਸੀਗਾ ਜਿਹਨੂੰ ਲక్ష్ਮੀ ਬੀਬੀ ਸੀ, ਜਿਹੜੀ ਬੜੀ ਸ਼ਰਧਾ ਭਾਵਨਾ ਸੀ ਅਤੇ ਸਿਮਰਨ ਬੰਦਗੀ ਵਾਲੀ ਸੀ। ਉਹਨਾਂ ਨੂੰ ਵੀ ਲੋਕ ਸੰਤਾਂ ਦੀ ਤਰ੍ਹਾਂ ਪੂਜਦੇ ਸੀ, ਸਾਧੂਆਂ ਦੀ ਤਰ੍ਹਾਂ ਸਤਿਕਾਰ ਸੀ ਉਹਦਾ। ਉਹਦੇ ਕੋਲੇ ਗਿਆ ਰਾਤ ਨੂੰ, ਕਹਿੰਦੇ ਮਾਤਾ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਮੇਰੇ ਝੁੱਗੀ ਦੇ ਵਿੱਚ ਨੇ, ਭੁੱਖਣ ਭਾਣੇ ਨੇ, ਉਹਨਾਂ ਕੋਲੇ ਲੀੜਾ ਕੱਪੜਾ ਵੀ ਨਹੀਂ ਹੈ ਅਤੇ ਲੰਗਰ ਵੀ ਪ੍ਰਸ਼ਾਦਾ ਵੀ ਆਪਾਂ ਛਕਾਉਣਾ ਹੈ। ਸੋ ਉੱਥੇ ਮਾਤਾ ਲక్ష్ਮੀ ਦੇ ਘਰੇ ਪ੍ਰਸ਼ਾਦਾ ਪਾਣੀ ਛਕਾਇਆ, ਪਰੌਠੇ ਹੋਰ ਬੇਅੰਤ ਪਦਾਰਥ ਬਣਾ ਕੇ ਨਾਲੇ ਕੱਪੜੇ ਲਿਆ ਕੇ ਫਿਰ ਉੱਥੇ ਮਾਤਾ ਜੀ ਨੂੰ ਰਾਤ ਕਟਾਈ ਅਤੇ ਸਾਹਿਬਜ਼ਾਦਿਆਂ ਨੂੰ ਨਿੱਘ ਦਿੱਤਾ, ਲੰਗਰ ਪਾਣੀ ਛਕਾਇਆ। ਸਵੇਰ ਜਦੋਂ ਹੋਈ ਫਿਰ ਮਾਤਾ ਕਹਿਣ ਲੱਗੀ ਕਿ ਕੁੰਮਾ ਦੇਖੋ, ਪਤਾ ਲੱਗੋ, ਪਤਾ ਲਵੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਹੜੇ ਪਾਸੇ ਗਏ ਹਨ, ਕਿਤੇ ਪਤਾ ਕਰੋ, ਸੂਹ ਮਿਲ ਜੇ ਉਹਨਾਂ ਦੀ, ਅਸੀਂ ਉਹਨਾਂ ਦੇ ਨਾਲ ਰਲ ਸਕੀਏ। ਕੁੰਮਾ ਮਿਸਤਰੀ ਮਾਸ਼ਕੀ ਬਾਹਰ ਫਿਰਦਾ ਫਿਰਦਾ ਉਹਨੂੰ ਗੰਗੂ ਮਿਲ ਗਿਆ। ਗੰਗੂ ਨੂੰ ਪੁੱਛਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਤਾ ਹੋਵੇ? ਕਹਿੰਦੇ ਨਹੀਂ ਪਤਾ ਨਹੀਂ। ਕਿਵੇਂ? ਕਹਿੰਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਉਹਨਾਂ ਦੇ ਮੇਰੇ ਘਰੇ ਨੇ, ਤੂੰ ਜਾਣਦਾ? ਕਹਿੰਦੇ ਹਾਂ, ਮੈਂ ਤਾਂ ਉੱਥੇ ਰਸੋਈਆ ਰਿਹਾ ਉਹਨਾਂ ਦਾ, ਉੱਥੇ ਬਹੁਤ ਸੇਵਾ ਕੀਤੀ ਹੈ, ਮੈਂ ਜਾਣਦਾ। ਤੇ ਤੂੰ ਮਿਲਾ ਦੇਂਗਾ ਉਹਨਾਂ ਨੂੰ? ਹਾਂ, ਮੈਂ ਮਿਲਾ ਦੂੰਗਾ। ਇਹ ਲੈ ਕੇ ਨਾਲ ਆਪਣੇ ਘਰੇ ਲੈ ਗਿਆ। ਜਦੋਂ ਲਿਜਾਇਆ ਤਾਂ ਇਸੇ ਕਰਕੇ ਅਸੀਂ ਲੈ ਕੇ ਗਿਆ ਸੀ ਕਿ ਮਾਤਾ ਪਿਤਾ ਮਾਤਾ ਨੂੰ ਨਾਲ ਮਿਲਾ ਦੂੰਗਾ ਸ੍ਰੀ ਗੁਰੂ ਗੋਬਿੰਦ। ਪਰ ਜਦੋਂ ਦੇਖਿਆ ਮਾਤਾ ਕੋਲੇ ਮਾਇਆ, ਲਾਲਚੀ ਹੋ ਗਿਆ, ਘਰੇ ਲੈ ਗਿਆ। ਘਰੇ ਲਿਜਾ ਕੇ ਆਰਾਮ ਦਿੱਤਾ ਤੇ ਜਿਹੜੀ ਖੁਰਜੀ ਸੀ ਮੋਹਰਾਂ ਦੀ ਉਹ ਲੁਕੋ ਦਿੱਤੀ। ਆਪ ਨੇ ਇਤਿਹਾਸ ਸੁਣਿਆ ਹੀ ਹੈ। ਜਦੋਂ ਮਾਤਾ ਨੇ ਪੁੱਛਿਆ, ਕਹਿੰਦੇ ਮੈਨੂੰ ਚੋਰ ਕਹਿੰਦੇ ਹੋ? ਪਿੰਡ ਦੇ ਚੌਧਰੀ ਨੇ ਦੱਸਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਅਤੇ ਛੋਟੇ ਸਾਹਿਬ ਮੇਰੇ ਘਰ ਨੇ। ਉਹਨਾਂ ਨੇ ਰਲ ਕੇ ਫਿਰ ਮੋਰਿੰਡੇ ਜਾ ਕੇ ਸ਼ਿਕਾਇਤ ਕਰ ਦਿੱਤੀ ਥਾਣੇਦਾਰ ਜਾਨੀ ਖਾਂ ਮਾਨੀ ਖਾਂ ਨੂੰ, ਉਹ ਆ ਕੇ ਫੜ ਕੇ ਲੈ ਗਏ। ਨਾਲ ਵਜੀਦ ਖਾਂ ਨੂੰ ਦੱਸਿਆ, ਸਰਹੰਦ ਦੇ ਨਵਾਬ ਨੂੰ, ਕਹਿੰਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਸਾਡੇ ਪਾਸ ਹੈ। ਸੂਬੇ ਨੇ ਕਿਹਾ ਇੱਥੇ ਲੈ ਕੇ ਆਓ, ਸਰਹੰਦ ਲੈ ਕੇ ਆਓ। ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਬਿਠਾ ਦਿੱਤਾ, ਆਰਾਮ ਰਿਹਾਇਸ਼ ਦੇ ਦਿੱਤੀ। ਅਤੇ ਅਗਲੇ ਦਿਨ ਸੂਬੇ ਸਰਹੰਦ ਨੇ ਕਿਹਾ ਵਜੀਦ ਖਾਨ ਨੇ ਕਿ ਇਹਨਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ, ਆਦਰ ਦੇ ਨਾਲ ਮੇਰੇ ਕਚਹਿਰੀ ਦੇ ਵਿੱਚ ਲੈ ਕੇ ਆਓ। ਜਦੋਂ ਲੈ ਕੇ ਆਏ, ਸਾਹਿਬਜ਼ਾਦਿਆਂ ਨੇ ਜਾ ਕੇ ਫਤਿਹ ਬੁਲਾਈ ਅਤੇ ਸਾਹਿਬਜ਼ਾਦਿਆਂ ਨੂੰ ਬੜਾ ਪਿਆਰ ਸਤਿਕਾਰ ਦੇ ਨਾਲ ਵਜੀਦ ਖਾਂ ਕਹਿ ਰਿਹਾ ਹੈ, ਤੁਹਾਡੇ ਪਿਤਾ ਜੀ, ਤੁਹਾਡੇ ਵੱਡੇ ਭਰਾ ਉਹ ਸਾਰੇ ਸ਼ਹੀਦ ਹੋ ਚੁੱਕੇ ਹਨ, ਸਾਰੇ ਸਿੰਘ ਸ਼ਹੀਦ ਹੋ ਚੁੱਕੇ ਹਨ ਚਮਕੌਰ ਦੀ ਗੜ੍ਹੀ ਦੇ ਵਿੱਚ, ਤੇ ਤੁਸੀਂ ਹੁਣ ਮੁਸਲਮਾਨ ਬਣ ਜਾਓ, ਦੀਨ ਕਬੂਲ ਲਓ, ਸਾਡੀ ਸ਼ਰ੍ਹਾ ਦੇ ਵਿੱਚ ਆ ਜਾਓ, ਤੁਹਾਨੂੰ ਚੰਗੀਆਂ ਰਿਹਾਇਸ਼ਾਂ, ਤੁਹਾਨੂੰ ਮਹਿਲ ਚੰਗੇ, ਤੁਹਾਨੂੰ ਰਾਜ ਭਾਗ ਦਿੱਤੇ ਜਾਣਗੇ, ਤੁਹਾਡੀਆਂ ਸ਼ਾਦੀਆਂ ਕੀਤੀਆਂ ਜਾਣਗੀਆਂ, ਤੁਹਾਨੂੰ ਚੰਗੇ ਹਾਥੀ ਘੋੜੇ ਦਿੱਤੇ ਜਾਣਗੇ, ਤੁਸੀਂ ਸਾਡੇ ਇਸਲਾਮ ਕਬੂਲ ਲਓ। ਸਾਹਿਬਜ਼ਾਦੇ ਕਹਿਣ ਲੱਗੇ, ਅੱਜ ਤੱਕ ਸਾਡੇ ਪਿਤਾ ਜੀ ਨੂੰ ਜਾਂ ਸਾਡੇ ਭਰਾਵਾਂ ਨੂੰ ਹਜੇ ਤੱਕ ਤਾਂ ਮਾਰਨ ਵਾਲਾ ਕੋਈ ਜੰਮਿਆ ਨਹੀਂ, ਸਾਡੇ ਪਿਤਾ ਗੁਰੂ ਉਹ ਪਰਮਾਤਮਾ ਪਰਮੇਸ਼ਰ ਹੈ, ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ, ਅਤੇ ਨਾ ਹੀ ਅਸੀਂ ਤੁਹਾਡਾ ਧਰਮ ਕਬੂਲਣਾ ਹੈ। ਇਹ ਜਿਹੜੇ ਲਾਲਚ ਦੇ ਰਹੇ ਹੋ, ਇਹ ਦਰਗਾਹ ਦੇ ਵਿੱਚ ਤਾਂ ਨਾਲ ਨਹੀਂ ਜਾਣੇ, ਉੱਥੇ ਤਾਂ ਸੱਚੇ ਹੀ ਸੱਚ ਨਿਬੜੇ ਧਰਮ ਨੇ ਉੱਥੇ ਰੱਖਿਆ ਕਰਨੀ ਹੈ। ਸੋ ਇਸ ਤਰ੍ਹਾਂ ਸਮਝਾਇਆ, ਨਾ ਮੰਨੇ ਤਾਂ ਫਿਰ ਸੂਬੇ ਨੇ ਕਹਿ ਤਾਂ ਠੰਡੇ ਬੁਰਜ ਲੈ ਇਹਨੂੰ ਸਮਝਾਓ ਜਾ ਕੇ। ਫਿਰ ਦੂਜਿਆਂ ਸੁੱਚੇ ਆਨੰਦ ਨੇ ਹੋਰ ਸਮਝਾਉਣਾ ਕੀਤਾ, ਤੁਸੀਂ ਨਵਾਬ ਕੋਲੇ ਜਾ ਕੇ ਇਸ ਤਰ੍ਹਾਂ ਬੋਲਦੇ ਹੋ, ਤੁਹਾਨੂੰ ਸਤਿਕਾਰ ਕਰਨਾ ਚਾਹੀਦਾ, ਸਲਾਮ ਕਰਨੀ ਚਾਹੀਦੀ ਸੀ, ਬਥੇਰਾ ਸਮਝਾਇਆ। ਪਰ ਸਾਹਿਬਜ਼ਾਦੇ ਦੂਸਰੀ ਪੇਸ਼ੀ ਤੇ ਵੀ ਬੜੇ ਗੱਜ ਕੇ ਬੋਲਦੇ ਆ, ਫਤਿਹ ਬੁਲਾਉਂਦੇ ਆ, ਬੜਾ ਸਮਝਾਇਆ। ਫਿਰ ਅਖੀਰ ਤੇ ਉਹਨਾਂ ਨੇ ਫਿਰ ਫਤਵਾ ਨਵਾਬ ਨੂੰ ਪੁੱਛਿਆ, ਕਾਜੀ ਨੂੰ, ਕਹਿੰਦੇ ਦੱਸੋ ਇਹਨਾਂ ਨੂੰ ਕੀ ਫਤਵਾ ਦਿੱਤਾ ਜਾਵੇ? ਉਹ ਕਹਿੰਦਾ ਜੀ ਇਹਨਾਂ ਨੂੰ ਇਹ ਕਾਫਰ ਨੇ, ਇਹ ਇਸਲਾਮ ਨਹੀਂ ਕਬੂਲਦੇ, ਆਪਣਾ ਦੀਨ ਨਹੀਂ ਕਬੂਲਦੇ, ਇਸ ਕਰਕੇ ਇਹਨਾਂ ਨੂੰ ਜਿਉਂਦੇ ਨੀਹਾਂ ਵਿੱਚ ਚਿਣ ਦਿੱਤਾ ਜਾਵੇ। ਸੋ ਇਹ ਫਤਵਾ ਦਿੱਤਾ ਗਿਆ। ਅਗਲੇ ਦਿਨ ਫਿਰ ਟਾਈਮ ਦਿੱਤਾ ਗਿਆ ਕਿ ਤੁਸੀਂ ਫੇਰ ਸਮਝ ਜਾਵੋ। ਪਰ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਅਤੇ ਆਪਣੇ ਸਾਰੇ ਪਰਿਵਾਰ ਦੀ ਸਿੱਖਿਆ ਲਈ ਹੋਈ ਉਹ ਕਿੱਥੇ ਡੋਲਦੇ ਸੀ? ਸ੍ਰੀ ਗੁਰੂ ਗੋਬਿੰਦ ਸਿੰਘ ਦਾ ਖੂਨ ਸੀ, ਬਖਸ਼ਿਸ਼ ਸੀ। ਸੋ ਆ ਤੀਜੀ ਪੇਸ਼ੀ ਤੇ ਜਦੋਂ ਉਹਨਾਂ ਨੂੰ ਫਿਰ ਵੀ ਸਮਝਾਇਆ, ਪਰ ਫਿਰ ਨੀਹਾਂ ਵਿੱਚ ਚਿਣਦੇ ਆ। ਜਦੋਂ ਅੱਧੇ ਕੁ ਚਿਣੇ ਗਏ ਉਦੋਂ ਫਿਰ ਪੁੱਛਿਆ, ਹਜੇ ਵੀ ਤੁਸੀਂ ਮੰਨ ਜਾਓ, ਨਹੀਂ ਤਾਂ ਫਿਰ ਤੁਹਾਨੂੰ ਜੀਆਂ ਜਿਉਂਦਿਆਂ ਨੂੰ ਚਿਣਿਆ ਜਾਵੇਗਾ। ਸਾਹਿਬਜ਼ਾਦੇ ਫਿਰ ਵੀ ਫਤਿਹ ਗਜਾਉਂਦੇ ਆ, ਜਪਜੀ ਸਾਹਿਬ ਦਾ ਪਾਠ ਕਰਦੇ ਆ। ਪਰ ਸੂਬਾ ਸਰਹੰਦ ਤਾਂ ਆਪ ਐਸੇ ਸਮੇਂ ਨੂੰ ਨਾ ਦੇਖ ਸਕਿਆ, ਚਲਿਆ ਗਿਆ ਅਤੇ ਆਪਣੇ ਜਲਾਦਾਂ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਫਿਰ ਉੱਥੇ ਜੋ ਪਰਸੋਂ ਦੇ ਦਿਨ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਦੋਂ ਰਾਏਕੋਟ ਪਹੁੰਚ ਚੁੱਕੇ ਸੀ। ਇੱਥੇ ਆ ਕੇ ਰਾਏ ਕੱਲਾ ਸੀਗਾ, ਜਿਹੜਾ ਰਾਏ ਦਾ ਖਿਤਾਬ ਹੈ ਇਹ ਕਾਫੀ ਵੱਡਾ ਖਿਤਾਬ ਹੈ। ਰਾਏ ਦੇ ਕਈ ਪਿੰਡ ਅਧੀਨ ਹੁੰਦੇ ਹੈ, ਉਹ ਲੜਾਈਆਂ ਝਗੜਿਆਂ ਦੇ ਫੈਸਲੇ ਆਪ ਕਰਦਾ ਹੁੰਦਾ, ਕਚਹਿਰੀ ਲਾਉਂਦਾ ਹੁੰਦਾ, ਪੁਲਿਸ ਰੱਖੀ ਹੁੰਦੀ ਹੈ ਉਹਨਾਂ ਦੀ। ਵੱਡਾ ਰਜਵਾੜਾ ਸੀ, ਉੱਥੇ ਆ ਕੇ ਸਤਿਗੁਰੂ ਰਾਏ ਕੱਲੇ ਨੇ ਬੜੀ ਸੇਵਾ ਕੀਤੀ, ਸਤਿਗੁਰਾਂ ਨੂੰ ਜਲ ਪਾਣੀ ਛਕਾਇਆ। ਹੋਰ ਸਤਿਗੁਰੂ ਕਹਿਣ ਲੱਗੇ, ਰਾਏ ਸਾਹਿਬਜ਼ਾਦੇ ਜਿਹੜੇ ਉਹ ਸੂਬੇ ਸਰਹੰਦ ਕੋਲੇ ਪਤਾ ਲੈ ਕੇ ਆਓ। ਫਿਰ ਉੱਥੇ ਨੂਰੇ ਮਾਹੀ ਨੂੰ ਭੇਜਿਆ, ਚਾਲੀ ਕੋਹ ਵਾਟ ਹੈ, ਤੁਰ ਕੇ ਜਾਣਾ ਸੀਗਾ। ਸਤਿਗੁਰੂ ਕਹਿਣ ਲੱਗੇ ਸ਼ਾਮ ਤੱਕ ਪਤਾ ਲੈ ਕੇ ਆਉਣਾ ਹੈ। ਤੇ ਰਾਏ ਕੱਲਾ ਕਹਿੰਦਾ ਮਹਾਰਾਜ ਦੂਰ ਬਹੁਤ ਹੈ, ਕੱਲ੍ਹ ਸ਼ਾਮ ਤੱਕ ਆਵੇਗਾ। ਸਤਿਗੁਰੂ ਕਹਿਣ ਲੱਗੇ ਛੇਤੀ ਕਰੋ, ਜਲਦੀ ਕਰੋ, ਪਤਾ ਲੈ ਕੇ ਆਓ। ਨੂਹਰਾ ਨੂਰਾ ਮਾਹੀ ਗਿਆ, ਰਸਤੇ 'ਚ ਹੀ ਪਤਾ ਲੱਗ ਗਿਆ ਜਾਂਦੇ ਜਾਂਦੇ ਨੂੰ ਕੋਈ ਸਤਿਗੁਰਾਂ ਨੇ ਸਤਿਗੁਰਾਂ ਦੇ ਸੁਪੁੱਤਰਾਂ ਨੂੰ ਸ਼ਹੀਦ ਕੀਤਾ ਗਿਆ। ਜਾ ਕੇ ਸਾਰੇ ਉੱਥੇ ਪਤਾ ਕੀਤਾ ਸਾਰਾ। ਜਦੋਂ ਸਾਰਾ ਪਤਾ ਕਰਕੇ ਸ਼ਾਮ ਤੱਕ ਆ ਗਿਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂਰੇ ਤੋਂ ਸਾਰੀ ਕਥਾ ਵਾਰਤਾ ਸੁਣੀ ਜਾਂਦੇ ਆ, ਨਾਲੇ ਤੀਰ ਦੇ ਨਾਲ ਕਾਹੀ ਦਾ ਬੂਟਾ ਉਹ ਖੋਦ ਰਹੇ ਆ। ਜਦੋਂ ਸਾਰੀ ਵਾਰਤਾ ਪੂਰੀ ਹੋ ਗਈ ਸਤਿਗੁਰਾਂ ਨੇ ਉਦੋਂ ਫਿਰ ਕਾਹੀ ਦਾ ਬੂਟਾ ਪੱਟ ਦਿੱਤਾ। ਕਹਿੰਦੇ ਮੁਗਲਾਂ ਦੀ ਹੁਣ ਜੜ੍ਹ ਪੱਟੀ ਗਈ ਹੈ। ਰਾਏ ਕੱਲੇ ਨੇ ਬੇਨਤੀ ਕੀਤੀ, ਮਹਾਰਾਜ ਮੈਂ ਵੀ ਮੁਸਲਮਾਨ ਹਾਂ, ਪਰ ਮੁਸਲਮਾਨਾਂ ਨਾਲ ਮੇਰਾ ਲਗਾਓ ਨਹੀਂ ਹੈ, ਕਿਰਪਾ ਕਰੋ ਵੀ ਮੈਨੂੰ ਬਖਸ਼ ਲਓ। ਸਤਿਗੁਰੂ ਕਹਿਣ ਲੱਗੇ ਤੂੰ ਪਹਿਲਾਂ ਦੱਸਣਾ ਸੀ, ਹੁਣ ਤਾਂ ਜਿਹੜਾ ਬਚਨ ਹੋਣਾ ਸੀ ਹੋ ਗਿਆ। ਸੋ ਫੇਰ ਬੇਨਤੀ ਕੀਤੀ ਦੂਸਰੇ ਨੰਬਰ ਤੇ, ਫਿਰ ਸਤਿਗੁਰੂ ਕਹਿੰਦੇ ਹੁਣ ਸਮਾਂ ਆਏਗਾ ਤਾਂ। ਫਿਰ ਰਾਏ ਕੱਲਾ ਕਹਿੰਦਾ ਸਤਿਗੁਰੂ ਜੀ ਮੈਂ ਹੁਣ ਤੁਹਾਡੇ ਨਾਲ ਹੀ ਰਹਿਣਾ, ਜਿੰਨਾ ਚਿਰ ਬਖਸ਼ਦੇ ਨਹੀਂ ਓਨਾ ਚਿਰ ਸਾਰਾ ਪਰਿਵਾਰ ਤੁਹਾਡੇ ਨਾਲ ਹੀ ਰਹਾਂਗੇ, ਸਾਨੂੰ ਬਖਸ਼ ਲਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਦੇਖਿਆ ਵੀ ਬਹੁਤ ਸ਼ਰਧਾ ਭਾਵਨਾ ਸਾਡੇ ਬਚਨਾਂ ਤੇ ਵਿਸ਼ਵਾਸ ਕਰਦਾ ਹੈ, ਸਤਿਗੁਰਾਂ ਨੇ ਇੱਕ ਫਿਰ ਸ੍ਰੀ ਸ਼ਿਵ ਦਿੱਤਾ, ਕਿਰਪਾਨ ਦਿੱਤੀ ਸਤਿਗੁਰਾਂ ਨੇ ਗਾਤਰੇ ਦੀ। ਕਹਿੰਦੇ ਲਓ ਜਿੰਨਾ ਚਿਰ ਇਹਦਾ ਸਤਿਕਾਰ ਕਰੋਗੇ, ਭਾਵਨਾ ਦੇ ਨਾਲ ਨਮਸਕਾਰ ਕਰੋਗੇ, ਸੇਵਾ ਕਰੋਗੇ, ਓਨਾ ਚਿਰ ਤੁਹਾਡਾ ਬਾਲ ਵਿੰਗਾ ਨਹੀਂ ਹੁੰਦਾ, ਤੁਸੀਂ ਰਾਜ ਗੱਦੀਆਂ ਇਸੇ ਤਰ੍ਹਾਂ ਹੀ ਭੁਗਤੋਗੇ।
ਸੋ ਇਸੇ ਤਰ੍ਹਾਂ ਫਿਰ ਰਾਏ ਕੱਲੇ ਨੇ ਕਿਰਪਾਨ ਸ੍ਰੀ ਸਾਹਿਬ ਲਿਜਾ ਕੇ ਪਲੰਘ ਦੇ ਉੱਤੇ ਬਿਰਾਜਮਾਨ ਕਰਕੇ ਮੌਸਮ ਨਾਲ ਸੇਵਾ ਕਰਦਾ, ਗਰਮੀਆਂ ਵਿੱਚ ਪਤਲੇ ਰੁਮਾਲੇ ਪਾਉਂਦਾ, ਸਰਦੀਆਂ ਵਿੱਚ ਉੱਤੇ ਰਜਾਈਆਂ ਦਿੰਦਾ, ਬੜੀ ਸ਼ਰਧਾ ਨਾਲ ਸੇਵਾ ਕਰਦਾ। ਉਹਦੇ ਫਿਰ ਪੁੱਤਰ ਨੇ ਵੀ ਇਸੇ ਤਰ੍ਹਾਂ ਸ਼ਬਦ ਸ਼ਬਦ ਇਸੇ ਤਰ੍ਹਾਂ ਹੀ ਸੇਵਾ ਕੀਤੀ। ਜਿਹੜਾ ਉਹਨਾਂ ਦਾ ਪੋਤਰਾ ਸੀ, ਉਹ ਇੱਕ ਦਿਨ ਫਿਰ ਮੁਸਲਮਾਨਾਂ ਦਾ ਉਹਨੂੰ ਅਸਰ ਸੀ ਉਹਨਾਂ ਦੇ ਉੱਤੇ ਆਪਦੀ ਕੌਮ ਦਾ, ਇੱਕ ਦਿਨ ਸ਼ਿਕਾਰ ਕਰਨ ਚਲਿਆ ਗਿਆ। ਸ਼ਿਕਾਰ ਕਰਦਾ ਕਰਦਾ ਬਸ ਜਦੋਂ ਸ਼ਿਕਾਰ ਕਰਨ ਲੱਗਾ, ਉਹ ਕਿਰਪਾਨ ਉਹਦੇ ਆਪ ਦੇ ਹੀ ਪੇਟ ਵਿੱਚ ਵੱਜ ਗਈ, ਉੱਥੇ ਸ਼ਹੀਦ ਹੋ ਗਿਆ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਰਾਏ ਕੱਲੇ ਨੂੰ ਵੀ ਫਿਰ ਬਖਸ਼ਿਸ਼ ਕੀਤੀ, ਲੋਟਾ ਦਿੱਤਾ ਜਿਹੜਾ ਅੱਜ ਵੀ ਉਹਨਾਂ ਦੀ ਕੁਲ ਦੇ ਵਿੱਚ ਹੈ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਸਰਹੰਦ ਨੂੰ ਗੁਰੂ ਮਾਰੀ ਸਰਹੰਦ ਖਿਤਾਬ ਦਿੱਤਾ ਅਤੇ ਇਹ ਸਤਿਗੁਰਾਂ ਨੇ ਬਚਨ ਕੀਤਾ ਕਿ ਸਾਡੇ ਸਿੰਘ ਕੱਲੇ ਕੱਲੇ ਤੋਂ ਜਿਨ੍ਹਾਂ ਨੇ ਇਹ ਜਿਨ੍ਹਾਂ ਨੇ ਕੀਤਾ ਤਸ਼ੱਦਦ ਕੀਤਾ, ਜ਼ੁਲਮ ਕੀਤਾ, ਉਹਨਾਂ ਦਾ ਬਦਲਾ ਲੈਣਗੇ। ਅਤੇ ਰਾਏ ਕੱਲੇ ਨੂੰ ਪੁੱਛਿਆ, ਰਾਏ ਨੂਰੇ ਮਾਹੀ ਨੂੰ, ਕਿਸੇ ਨੇ ਉੱਥੇ ਹੋਰ ਕੋਈ ਹਾਂ ਦਾ ਨਾਰਾ ਨਹੀਂ ਮਾਰਿਆ ਬੱਚਿਆਂ ਤੇ? ਕਹਿੰਦੇ ਜੀ ਮਾਰਿਆ ਸੀ, ਸ਼ੇਰ ਮੁਹੰਮਦ ਖਾਨ ਨਵਾਬ ਮਲੇਰਕੋਟਲੇ ਵਾਲੇ ਨੇ ਕਿਹਾ ਸੀ ਕਿ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ, ਇਹ ਨਹੀਂ ਚਾਹੀਦਾਗਾ। ਫਿਰ ਸਤਿਗੁਰੂ ਕਹਿਣ ਲੱਗੇ ਉਹ ਸਦਾ ਲਈ ਵਸਦੇ ਰਹਿਣਗੇ, ਉਹਨਾਂ ਦਾ ਵਾਲ ਵਿੰਗਾ ਨਹੀਂ ਹੋਏਗਾ। ਸੋ ਜਿਨ੍ਹਾਂ ਨੇ ਸਤਿਗੁਰਾਂ ਦੇ ਬਚਨਾਂ ਦੀ ਪਾਲਣਾ ਕੀਤੀ, ਸਤਿਗੁਰਾਂ ਦੀ ਸੇਵਾ ਕੀਤੀ, ਸਤਿਗੁਰਾਂ ਦੇ ਥਾਂ ਥਾਂ ਤੇ ਜਾ ਕੇ ਮੌਕੇ ਤੇ ਸੇਵਾਵਾਂ ਕੀਤੀਆਂ, ਉਹਨਾਂ ਨੇ ਬਖਸ਼ਾਂ ਲੈ ਲਈਆਂ। ਜਿਨ੍ਹਾਂ ਨੇ ਸਤਿਗੁਰਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾਂ ਜ਼ੁਲਮ ਕੀਤਾ, ਉਹ ਕੁਲਾਂ ਤੱਕ ਅੱਜ ਤੱਕ ਵੀ ਉਹਨਾਂ ਨੂੰ ਲਾਹਨਤਾਂ ਪੈਂਦੀਆਂ ਰਹਿਣੀਆਂ। ਲੋਕ ਪਰਲੋਕ ਉਹਨਾਂ ਨੇ ਆਪਣਾ ਵਿਗਾੜ ਲਿਆ। ਸੋ ਆਓ ਸਰਵਣ ਕਰੀਏ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਕਿਵੇਂ ਸੂਬੇ ਦੇ ਕੋਲੇ ਗੱਜ ਕੇ ਫਤਿਹ ਬੁਲਾਉਂਦੇ ਆ। ਸੂਬਾ ਜਿਹੜਾ ਵਜੀਦ ਖਾਂ ਮਨਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਸਤਿਗੁਰਾਂ ਦੇ ਸਾਹਿਬਜ਼ਾਦੇ ਕਹਿੰਦੇ ਅਸੀਂ ਇਹ ਕਲਗੀਧਰ ਪਾਤਸ਼ਾਹ ਦੇ ਸੁਪੁੱਤਰ ਹਾਂ, ਅਸੀਂ ਤੁਹਾਡਾ ਦੀਨ ਨਹੀਂ ਮੰਨਣਾ, ਨਾ ਤੁਹਾਡੀਆਂ ਇਹ ਜਿਹੜੇ ਸੁੱਖਾਂ ਦੇ ਸਾਧਨ ਹੈ ਇਹ ਨਾਲ ਨਹੀਂ ਜਾਣੇ। ਕਿਵੇਂ ਸਤਿਗੁਰਾਂ ਦੇ ਸੁਪੁੱਤਰ ਸ਼ਹੀਦੀਆਂ ਪਾਉਂਦੇ ਆ ਅਤੇ ਗੱਜ ਕੇ ਫਤਿਹ ਬੁਲਾਉਂਦੇ ਆ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਵਰੋਂ ਸਾਹਿਬ ਮਹਾਂਪੁਰਖਾਂ ਦੀ ਲਿਖਤ ਪਿਆਰ ਦੇ ਨਾਲ ਇਸ ਤਰ੍ਹਾਂ ਸਰਵਣ ਕਰੋ। ਰਲ ਕੇ ਸਮੇਤ ਵਜੀਦੇ ਕਿਲੇ ਕੋਲੇ ਆਏ ਹੈ, ਕੰਧਾਂ ਦੇ ਵਿੱਚ ਸਾਹਿਬ ਜਾਦੇ ਖੜਾਏ ਹੈ। ਦਵਾ ਦਵ ਕਰਨ ਚਿਣਾਈ ਰਾਜ ਜੋ ਲਾਏ ਹੈ, ਜ਼ੁਲਮੀ ਜੋ ਜ਼ੁਲਮ ਕਰਨ ਤੋਂ ਕਦੇ ਨਾ ਹਟਦੇ ਐ। ਪੁੱਤਰ ਦਸ਼ਮੇਸ਼ ਪਿਤਾ ਦੇ ਨੀਹਾਂ ਵਿੱਚ ਖੜਦੇ ਐ, ਡੋਲੇ ਨੀ ਸਾਹਿਬ ਜਾਦੇ।
ਪੁੱਛਦੇ ਹੈ ਹਰ ਇੱਕ ਗੇੜੇ ਕੋਲੇ ਜੋ ਆ ਕੇ ਤੇ, ਬਚਾਵੋ ਤੁਸੀਂ ਜਾਨ ਆਪਣੀ ਸਲਾਮ ਬੁਲਾ ਕੇ ਤੇ, ਦਈਏ ਤੁਹਾਨੂੰ ਡੋਲੇ ਧੀਆਂ ਦੇ ਕੰਧਾਂ ਤੋਂ ਲਾ ਕੇ ਤੇ। ਸਾਹਿਬ ਜੋ ਜਾਦੇ ਅੱਗੋਂ ਸੀਸ ਹਲਾਉਂਦੇ ਐ, ਛੋਟੇ ਜੋ ਸਾਹਿਬਜ਼ਾਦੇ ਸ਼ਹੀਦੀਆਂ ਪਾਉਂਦੇ ਐ, ਮੁੱਖੋਂ ਰੇ ਫਤਿਹ ਬੁਲਾਉਂਦੇ।
ਬੋਲੇ ਹੈ ਸਾਹਿਬਜ਼ਾਦੇ ਬਚਨ ਇਹ ਮੰਨੋ ਜੀ, ਰੱਖੋ ਕੰਧ ਸਿੱਧੀ ਆਪ ਦੀ, ਸੂਤਾਂ ਨੂੰ ਬੰਨੋ ਜੀ। ਸਾਡੇ ਸਰੀਰ ਤਸ਼ ਲਓ, ਇੱਟਾਂ ਨਾ ਭੰਨੋ ਜੀ। ਸੁਣ ਕੇ ਇਹ ਬਚਨਾਂ ਤਾਈਂ ਵੈਰੀ ਸਭ ਸੜਦੇ ਐ, ਪੁੱਤਰ ਦਸ਼ਮੇਸ਼ ਪਿਤਾ ਦੇ ਨੀਹਾਂ ਵਿੱਚ ਖੜਦੇ ਐ, ਡੋਲੇ ਨੀ ਸਾਹਿਬਜ਼ਾਦੇ।
ਦਿਲੋਂ ਦਲੇਰ ਸੂਰਮੇ ਡੋਲੇ ਘਬਰਾਏ ਨੀ, ਸਿੱਟਿਆ ਨਹੀਂ ਨੀਰ ਨੇਤਰੋਂ ਰੋਏ ਕਰਲਾਏ ਨੀ। ਟਹਿ ਟਹਿ ਹੈ ਕਰਦੇ ਮੁਖੜੇ ਜਰਾ ਕਮਲਾਏ ਨੀ, ਦਗ ਦਗ ਹੈ ਕਰਦੇ ਚਿਹਰੇ ਮੁਖੋਂ ਮੁਸਕਾਉਂਦੇ ਐ। ਛੋਟੇ ਜੋ ਸਾਹਿਬਜ਼ਾਦੇ ਸ਼ਹੀਦੀਆਂ ਪਾਉਂਦੇ ਐ, ਡੋਲੇ ਨੀ ਸਾਹਿਬਜ਼ਾਦੇ।
ਲਾਲਾਂ ਦੇ ਉੱਪਰ ਕਿਰਪਾ ਕਲਗੀ ਜੋ ਧਰਦੀ ਐ, ਜੋਤ ਅਕਾਲ ਪੁਰਖ ਦੀ, ਜੋਤ ਅਕਾਲ ਪੁਰਖ ਦੀ ਸਹਾਇਤਾ ਜੋ ਕਰਦੀ ਹੈ। ਆਕਾਸ਼ ਦੇ ਵਿੱਚੋਂ ਲਾਈਟ ਦੋਨਾਂ ਤੇ ਵਰਦੀ ਐ। ਪਾਠ ਜੋ ਜਪਜੀ ਸਾਹਿਬ ਦਾ ਦੋਨੋਂ ਮੁਖੋਂ ਪੜ੍ਹਦੇ ਐ, ਪੁੱਤਰ ਦਸ਼ਮੇਸ਼ ਪਿਤਾ ਦੇ ਨੀਹਾਂ ਵਿੱਚ ਖੜਦੇ ਐ, ਡੋਲੇ ਨੀ ਸਾਹਿਬਜ਼ਾਦੇ।
ਫਟ ਗਈ ਹੈ ਕੰਧ ਕਿਲੇ ਦੀ ਗਾਲ ਕੋਲ ਆ ਕੇ ਤੇ, ਥਰ ਥਰ ਹੈ ਕੰਬਣ ਲੱਗੇ ਮੋਮਨ ਘਬਰਾ ਕੇ ਤੇ। ਕੀਤਾ ਹੈ ਕਤਲ ਦੋਵਾਂ ਨੂੰ ਤੇਗ ਉਠਾ ਕੇ ਤੇ, ਜੋਤ ਨਾਲ ਸਾਹਿਬਜ਼ਾਦੇ ਜੋਤ ਮਿਲਾਉਂਦੇ ਐ। ਛੋਟੇ ਜੋ ਸਾਹਿਬਜ਼ਾਦੇ ਸ਼ਹੀਦੀਆਂ ਪਾਉਂਦੇ ਐ, ਮੁਖੋਂ ਰੇ ਫਤਿਹ ਬੁਲਾਉਂਦੇ।
ਦੇਵਤਿਆਂ ਦੇਵ ਲੋਕ ਚੋਂ ਫੁੱਲ ਵਰਸਾਏ ਹੈ, ਸੋਹਣੇ ਸੱਚਖੰਡ ਦੇ ਵਿੱਚੋਂ ਵਿਮਾਨ ਦੋ ਆਏ ਹੈ। ਦੋਹੇ ਹੀ ਸਾਹਿਬਜ਼ਾਦੇ ਵਿੱਚ ਬਿਠਾਏ ਹੈ, ਵਿਮਾਨਾਂ ਦੇ ਵਿੱਚ ਬੈਠ ਕੇ ਸੱਚਖੰਡ ਜਾ ਵੜਦੇ ਐ। ਪੁੱਤਰ ਦਸ਼ਮੇਸ਼ ਪਿਤਾ ਦੇ ਨੀਹਾਂ ਵਿੱਚ ਖੜਦੇ ਐ, ਡੋਲੇ ਨੀ ਸਾਹਿਬਜ਼ਾਦੇ।
ਕੰਧ ਦੀਆਂ ਇੱਟਾਂ ਪਾਟ ਕੇ ਖਿੰਡੀਆਂ ਚੋਂ ਵੰਨੇ ਐ, ਜਿਨ੍ਹਾਂ ਨੇ ਜ਼ੁਲਮ ਕੀਤਾ ਸੀ ਸਭ ਦੇ ਮੂੰਹ ਭੰਨੇ ਐ। ਕਈਆਂ ਦੀਆਂ ਅੱਖਾਂ ਭੰਨ ਕੇ ਕਰਤੇ ਜੋ ਅੰਨੇ ਐ, ਗਲੀਆਂ ਵਿੱਚ ਫਿਰਦੇ ਭੌਂਦੇ ਘਰ ਨਾ ਦਸਾਉਂਦੇ ਐ। ਛੋਟੇ ਜੋ ਸਾਹਿਬਜ਼ਾਦੇ ਸ਼ਹੀਦੀਆਂ ਪਾਉਂਦੇ ਐ, ਮੁਖੋਂ ਰਲਸੇ ਬੁਲਾਉਂਦੇ।
ਸ੍ਰੀ ਵਾਹਿਗੁਰੂ ਜੀ। ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ, ਮੇਰਾ ਮਿਹਰਬਾਨ।